ਏ ਜਾਨੀ ਮਿਤੀ 10 8 2024 ਨੂੰ ਅਸੀਂ ਥਾਣਾ ਹਾਜਰ ਸੀ ਪੁਲਿਸ ਪਾਰਟੀ ਸਮੀਤ ਇੱਕ ਕੰਪਲੇਂਟਡ ਆਇਆ ਸਾਡੇ ਕੋਲੇ ਰਾਜਕੁਮਾਰ ਜੋ ਪੀਰ ਛੱਲੇ ਰਹਿਗਾ ਸੀ ਟ੍ਰਿਵਨ ਦਫਤਰ ਚੋ ਨੌਕਰੀ ਕਰਦਾ ਹੈ ਉਹ ਕਹਿੰਦਾ ਮੈਂ ਸ਼ਾਮ ਦੇ ਟਾਈਮ ਆਪਣੀ ਕਾਰ ਚ ਆ ਰਿਹਾ ਸੀ ਤੇ ਇੱਕ ਲੇਡੀਜ਼ ਨੇ ਮੈਨੂੰ ਇੱਥੇ ਜੀਰਪੁਰ ਹੱਥ ਦਿੱਤਾ ਚਲੋ ਕਹਿੰਦਾ ਮੈਂ ਉਹਦੀ ਤਰਸ ਕਰ ਗਿਆ ਕਿ ਲੇਡੀਜ਼ ਰਾਤ ਨੂੰ ਖੜੀ ਹੈ ਤੇ ਉਹ ਲੇਡੀ ਮੈਨੂੰ ਕਰਦੀ ਕਰਦੀ ਉਹ ਮੈਨੂੰ ਪਟਿਆਲਾ ਰੋਡ ਤੇ ਬੁੱਢਾਦਲ ਗੁਰਦੁਆਰੇ ਕੋਲੇ ਲੈ ਗਈ ਤੇ ਜਿਵੇਂ ਪਹਿਲਾਂ ਹੀ ਉਹਦੀ ਪਲਾਨਿੰਗ ਸੀ ਤਾਂ ਤਿੰਨ ਨੌਜਵਾਨ ਆਏ ਬੋਲਟ ਮੋਟਰਸਾਈਕਲ ਤੇ ਤੇ ਉਹਨਾਂ ਨੇ ਆਉਂਦੀ ਉਹਦੀ ਕਾਰ ਖੋਲੀ ਤੇ ਉਹਦੀ ਮਾਰਪੀਟ ਕਰਨੀ ਸ਼ੁਰੂ ਕਰ ਦਿੱਤੀ ਤੇ ਜਦੋਂ ਉਹਨੇ ਲੇਡੀ ਨੂੰ ਕਿਹਾ ਕਿ ਇਹ ਕੀ ਹੋ ਰਿਹਾ ਹੈ ਤਾਂ ਉਹ ਉਹਦੀ ਚੈਨ ਹੱਥ ਚ ਪਾਇਆ ਸੋਨੇ ਦਾ ਕੜਾ ਜੀ ਲਾ ਲਿਆ ਚਾਕੂ ਦਿਖਾ ਕੇ ਤੇ ਚਾਕੂ ਦਿਖਾ ਕੇ ਤੇ ਫੜੇ ਹੋ ਇਥੋਂ ਕੇ ਉਹਨਾਂ ਨੇ ਉਹਦੇ ਮੋਬਾਈਲ ਤੋਂ 20000 ਰੁਪਏ ਦੀ ਟ੍ਰਾਂਜੈਕਸ਼ਨ ਕਰ ਲਈ ਜੀ ਜਿਹੜਾ ਕੁੜੀ ਦੇ ਨਾਮ ਤੋਂ ਫਿਰ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ ਤਾਂ ਚੱਲਦੇ-ਚੱਲਦੇ ਉਹਨਾਂ ਦੇ ਅੱਗੇ ਮੋਬਾਈਲ ਦੀ ਟਰੈਕਿੰਗ ਕੀਤੀ ਤਾਂ ਉਹ ਦੋ ਜਣੇ ਫੜੇ ਗਏ ਵਿਕਾਸ रावत ਔਰ ਅਸੀਸ਼ ਤੇ ਕਿਰਨ ਗੋੜੀ ਉਹ ਤਿੰਨਾਂ ਅਸੀਂ ਗ੍ਰਿਫਤਾਰ ਕਰ ਲਿਆ ਚੌਥਾ ਜਿਹੜਾ ਰਾਜਪੁਰ ਖੁਰਦਾ ਕੁਲਦੀਪ ਉਹਦੀ ਵਾਲੀ ਗ੍ਰਿਫਤਾਰੀ ਬਾਕੀ ਹੈ ਤੇ ਇਹ ਰੈਣ ਵਾਲੇ ਕਿੱਥੇ ਦੀ ਹੈ ਜੀ ਇਹ ਦੋ ਤਾਂ ਜੀਰਪੁਰ ਦੀਆਂ ਵਿਕਟੋਰੀਆ ਦੇ ਹਨ ਤੇ ਕੁੜੀ ਬਣੀਵਾਜਰੇ ਰਹਿੰਦੀ ਹੈ ਕਿਰਨ ਤੇ ਇੱਕ ਮੁੰਡਾ ਰਾਏਪੁਰ ਕੋਰ ਦਾ ਚੰਡੀਗੜ੍ਹ ਦਾ ਇਹਨਾਂ ਤੇ ਕੋਈ ਪਹਿਲੇ ਵੀ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦੇ ਮੇਰੇ ਖਿਆਲ ਚ ਇੱਕ ਤੇ ਇੱਕ ਤੇ ਪਰਚਾ ਹੈਗਾ ਅਸ਼ੀਸ਼ ਤੇ ਪਰਚਾ ਹੈਗਾ ਬਾਕੀ ਅਸੀਂ ਦੇਖ ਰਹੇ ਹਾਂ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਦੇਖ ਰਹੇ ਹਾਂ ਇਹ ਕਹਿੰਦੇ ਨਸ਼ਾ ਵੀ ਕਰਦੇ ਹੈਗੇ ਆ ਉਹ ਵੀ ਦੇਖ ਰਹੇ ਹਾਂ ਅਸੀਂ ਇਹ ਐਫਆਈਆਰ ਦਰਜ ਕਰਤੀ ਐਫਆਈਆਰ ਕਰਤੀ ਹੈ 349 ਕਿਸ ਤਾਰਾ ਦੇ ਅਗੇਂਸਟ ਕੀਤੀ ਸੀ ਅਸੀਂ ਇਹ ਜਬਰੀ ਪ੍ਰਾਪਤੀ ਕਰਤੀ 100 ਕਿੰਨੀ 115 ਇਹ ਅਸੀਂ ਇਹ ਕਰਤੀ 115 2352 ਤਿੰਨ ਤਿੰਨ ਪੰਜ ਬੀਐਨਐਸ ਨਵੇਂ ਕਾਨੂੰਨ ਦੇ ਤਹਿਤ ਐਫਆਈਏ ਅਰਜ਼ੀ ਕਰ ਦਿੱਤੀ ਹੈ ਇਹਨਾਂ ਦੀ ਤੇ ਅੱਗੇ ਦੀ ਕੀ ਕੀ ਕਾਰਵਾਈ ਅੱਗੇ ਸਾਡੀ ਇਨਵੈਸਟਿੰਗ ਚੱਲ ਰਹੀ ਹੈ ਇਹਨਾਂ ਤੋਂ ਰਿਕਵਰੀ ਰਿਕਵਰੀ ਕਰਾਣੀ ਹੈ ਰਿਮਾਂਡ ਤੇ ਹੈਗੇ ਆਂ ਜੀ ਰਿਮਾਂਡ ਤੇ ਹੈਗੇ ਆਂ ਠੀਕ ਹੈ ਜੀ ਕਿੰਨੇ ਦਿਨ ਦਾ ਰਿਮਾਂਡ ਇਹਨਾਂ ਦਾ ਤਿੰਨ ਦਿਨ ਦਾ ਰਿਮਾਂਡ ਹੈ ਜੀ ਥੈਂਕ ਯੂ ਥੈਂਕ ਯੂ